BJP ਦਾ ਕਿਸਾਨਾਂ ਵੱਲੋਂ ਭਾਰੀ ਵਿਰੋਧ ਅਤੇ ਕਿਸਾਨਾਂ ਨੇ ਵੀ ਪੁਲਿਸ ਮੁਲਾਜ਼ਮਾਂ ਨੂੰ ਚੰਗੀ ਨਸੀਹਤ ਦਿੱਤੀ। ਸੁਣੋ ਤੁਸੀਂ ਵੀ।
ਸਾਰਾ ਕੰਮ ਚੱਲ ਰਿਹਾ ਨਾ, ਇਹ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਮੁਤਾਬਕ ਚੱਲ ਇਹ ਕੋਈ
ਪਿੰਡ ਮਿੱਡਾ ਵਿੱਚ BJP ਦਾ ਵਿਰੋਧ ਕਰਦੇ ਹੋਏ ਭਾਰਤੀ ਕਿਸਾਨ ਯੂਨੀਅਨ, ਸੰਯੁਕਤ ਕਿਸਾਨ ਮੋਰਚੇ ਦੇ ਕਿਸਾਨ।
ਜਿਹੜੇ ਕਿਸਾਨ ਜੇ ਉੱਥੇ ਵਿਰੋਧ ਕਰ ਰਹੇ ਤਾਂ ਇੱਕ ਬਹੁਤ ਵੱਡੇ ਪੱਧਰ ਦਾ ਕੰਮ ਹੈ, ਸੰਸਾਰ ਪੱਧਰ ਦਾ ਕੰਮ ਹੈ। ਤੇ ਇਹ ਸਾਡਾ ਤਾਂ ਚਲੋ ਜਿਹੜਾ ਨੰਬਰ ਲੱਗਣਾ, ਲੱਗਣਾ ਹੀ ਹੈ ਕਿਸਾਨਾਂ ਦਾ, ਤਾਂ ਇਹ ਨੰਬਰ ਤੁਹਾਡਾ ਵੀ ਆਉਣ ਵਾਲਾ ਹੀ ਹੈ। ਮਤਲਬ ਫੌਜ ਦਾ ਆ ਗਿਆ, ਉਹਨਾਂ ਅਗਨੀਵੀਰ ਵਾਲੀ ਸਕੀਮ ਸ਼ੁਰੂ ਕਰਤੀ। ਉਹਨਾਂ ਦਾ ਪਾਲਿਸੀਆਂ ਹੈ ਇਹ ਵੀ ਕਿਸੇ ਵੀ ਬੰਦੇ ਕੋਲੇ ਜਿਹੜੀ ਉਹਦੀ ਇਨਕਮ ਹੈ, ਜਿਹੜੀ ਉਹਦੀ ਪੱਕੀ ਆਮਦਨ ਹੈ, ਉਹ ਨਹੀਂ ਛੱਡਣੀ ਗੀ ਕਿਸੇ ਵੀ ਬੰਦੇ ਕੋਲੇ, ਕਿਉਂਕਿ ਜਿੰਨਾ ਚਿਰ ਬੰਦੇ ਕੋਲੇ ਪੱਕੀ ਇਨਕਮ ਹੈ, ਓਨਾ ਚਿਰ ਉਹ ਕਿਸੇ ਦਾ ਗੁਲਾਮ ਨਹੀਂ ਬਣਦਾ ਹੈਗਾ। ਕਿਸਾਨਾਂ ਕੋਲੇ ਜ਼ਮੀਨ ਦੀ ਪੱਕੀ ਇਨਕਮ ਹੈ, ਉਹ ਖਤਮ ਕਰੋ। ਜੇ ਫੌਜ ਕੋਲੇ ਪੈਨਸ਼ਨ
ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਾਂ ਵੱਧ ਚੜ੍ਹ ਕੇ ਤੁਸੀਂ ਸਾਡਾ ਸਾਥ ਦਿਓ, ਕੋਆਪਰੇਟ ਕਰੋ, ਕਿਉਂਕਿ ਤੁਸੀਂ ਵੀ ਕਿਸਾਨ ਵਰਗ ਦੇ ਵਿੱਚੋਂ ਆਉਂਦੇ ਜੇ, ਕਿਸਾਨਾਂ ਦੇ ਬੱਚੇ ਨੇ, ਕਿਸਾਨਾਂ ਦੀਆਂ ਧੀਆਂ, ਕਿਸਾਨਾਂ ਦੇ ਪੁੱਤ ਨੇ।
ਪਿੰਡ ਮਿੱਡਾ BJP ਬੀਬੀ ਪਰਮਪਾਲ
ਜੇ ਸਾਡੇ ਨਾਲ ਤੁਸੀਂ ਧੱਕਾ ਕੀਤਾ ਤੇ ਫਿਰ ਅਸੀਂ ਪਿੱਛੇ ਨਹੀਂ ਹਟਾਂਗੇ, ਕਿਉਂਕਿ ਅਸੀਂ ਆਪਣੇ ਹੱਕ ਮੰਗਣੇ ਆ। ਹੱਕ ਲੈਣ ਵਾਸਤੇ ਕੋਈ ਆਵਾਜ਼ ਉਠਾਉਂਦਾ ਹਰ ਇੱਕ ਨੂੰ ਸਾਡਾ ਫੰਡਾਮੈਂਟਲ ਰਾਈਟ ਆ, ਸਾਡਾ ਹੱਕ ਆ, ਮੌਲਿਕ ਅਧਿਕਾਰ ਆ। ਅਸੀਂ ਆਪਣਾ ਹੱਕ ਲੈਣ ਵਾਸਤੇ ਆਵਾਜ਼ ਉਠਾਵਾਂਗੇ ਆਪਣੇ ਬੱਚਿਆਂ ਵਾਸਤੇ, ਕਿਉਂਕਿ ਇਹ ਦੁਨੀਆ ਦੇ ਵਿੱਚ ਕੋਈ ਚੰਦ ਲੋਕ ਹੁੰਦੇ ਆ ਜਿਹੜੇ ਸਾਰੇ ਦੇਸ਼ ਵਾਸਤੇ ਜਿਉਂਦੇ ਆ। ਸ਼ਹੀਦ ਭਗਤ ਸਿੰਘ, ਸਰਦਾਰ ਊਧਮ ਸਿੰਘ, ਉਹਨਾਂ ਆਜ਼ਾਦੀ ਕੱਲਿਆਂ ਨਹੀਂ ਲਈ, ਇਹ ਆਜ਼ਾਦੀ ਸਾਰੇ ਦੇਸ਼ ਦੀ ਸੀ, ਪਰ ਉਹ ਅੱਗੇ ਲੱਗੇ, ਸੂਰਮੇ ਬਣੇ, ਉਹਨਾਂ ਨੇ ਆਪਣੇ ਦੇਸ਼ ਵਾਸਤੇ ਜਾਨਾਂ ਕੁਰਬਾਨ ਕੀਤੀਆਂ। ਧਰਮ ਦੇ ਖੇਤਰ ਵੇਖ ਲਓ, ਧਰਮ ਦੇ ਖੇਤਰ ਵੇਖ ਲਓ, ਜਿਨ੍ਹਾਂ ਲੋਕਾਂ ਨੇ ਬੰਦ ਬੰਦ ਕਟਵਾਏ, ਚਰਖੜੀਆਂ ਤੇ ਚੜ੍ਹੇ, ਆ ਮੇਰੀਆਂ ਮਾਵਾਂ ਭੈਣਾਂ ਖਲੋਤੀਆਂ ਨੇ, ਇਹਨਾਂ ਦੇ ਨਾਲ ਦੀਆਂ ਮਾਵਾਂ ਭੈਣਾਂ ਸੀ ਜਿਨ੍ਹਾਂ ਨੇ ਸਵਾ ਸਵਾ ਮਣ ਦੇ ਪੀਸਣੇ ਪੀਸੇ। ਉਹਨਾਂ ਮਾਵਾਂ ਭੈਣਾਂ ਨੇ ਆਪਣੇ ਬੱਚਿਆਂ ਦੇ ਟੁਕੜੇ ਕਰਵਾ ਕੇ ਹਾਰ ਗਲਾਂ 'ਚ ਪਵਾਏ। ਉਹ ਕਿਹਦੇ ਵਾਸਤੇ ਪਵਾਏ ਸੀ? ਉਹ ਧਰਮ ਉਹਨਾਂ ਦਾ ਕੱਲਿਆਂ ਦਾ ਨਹੀਂ ਸੀ, ਸਾਰਿਆਂ ਦਾ ਸਾਂਝਾ ਧਰਮ ਸੀ, ਸਾਰਿਆਂ ਦੇ ਸਾਂਝੇ ਧਰਮ ਵਾਸਤੇ ਕੀਤਾ ਸੀ। ਆਹ ਜਿਹੜਾ ਕਿਸਾਨ ਮੇਰਾ ਵੀਰ ਖਲੋਤਾ, ਆਹ ਸਾਰਾ ਜਿੰਨਾ ਹਜੂਮ ਖਲੋਤਾ, ਇਹਨਾਂ ਕੱਲਿਆਂ ਦੀਆਂ ਮੰਗਾਂ ਨਹੀਂ, ਇਹ ਮੰਗਾਂ ਸਾਰੇ ਦੇਸ਼ ਦੀਆਂ, ਤੁਹਾਡੀਆਂ ਵੀ ਵਿੱਚ ਨੇ। ਸਾਰੇ ਜੇ ਕਿਸਾਨ ਜਿਉਂਦਾ ਤੇ ਸਾਰੇ ਜਿਉਂਦੇ ਆ। ਜੇ ਤੁਸੀਂ ਕਹਿ ਦਿਓ ਵੀ ਤੁਸੀਂ ਕਿਸਾਨੀ ਦੀ ਰੋਟੀ ਨਹੀਂ ਖਾਂਦੇ ਤਾਂ ਅਸੀਂ ਘਰਾਂ ਨੂੰ ਚਲੇ ਜਾਵਾਂਗੇ।
ਬਰਗਰ ਖਾਂਦੇ ਆ।
ਸਾਰਿਆਂ ਦਾ ਹੱਕ ਆ, ਇਹ ਸਾਰਿਆਂ ਦੀ ਲੜਾਈ ਜਿਹੜੀ ਇਹ ਕਿਸਾਨ ਲੜ ਰਹੇ ਆ ਤੇ ਤੁਸੀਂ ਇਹਨਾਂ ਕਿਸਾਨਾਂ ਦੇ ਉੱਪਰ ਜ਼ਬਰਦਸਤੀ ਕਰ ਰਹੇ ਹੋ। ਪਹਿਲਾਂ ਸਰਕਾਰਾਂ ਨੇ ਕੀਤੀ, ਹੁਣ ਤੁਸੀਂ ਕਰ ਰਹੇ ਹੋ। ਸਾਡਾ ਕੋਈ ਬਹੁਤਾ ਕਿਸੇ ਦੇ ਨਾਲ ਨਿੱਜੀ ਵਿਰੋਧ ਨਹੀਂਗਾ। ਅਸੀਂ ਸਿਰਫ ਆਪਣੀਆਂ ਮੰਗਾਂ ਲਈ ਉਹਨਾਂ ਨੂੰ ਚੇਤਾ